ਤਾਂ ਉਧਰ ਅੰਮ੍ਰਿਤਸਰ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਜੈਤੀਪੁਰ ਤੇ ਪਠਾਨਕੋਟ ਹਾਈਵੇ ਰੋਡ ਤੇ ਇਹ ਪੂਰਾ ਹਾਦਸਾ ਵਾਪਰਿਆ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਦੀ ਟਰਾਲੀ ਦੇ ਨਾਲ ਟੱਕਰ ਹੋਈ ਹੈ। ਦੱਸਦੀ ਕਿ ਗੱਟਿਆਂ ਦੇ ਨਾਲ ਇਹ ਪੂਰੀ ਟਰਾਲੀ ਭਰੀ ਹੋਈ ਸੀ, ਜਿਸ ਦੀ ਟੱਕਰ ਹੁੰਦੀ ਹੈ। ਬਟਾਲਾ ਤੋਂ ਅੰਮ੍ਰਿਤਸਰ ਬੱਸ ਜਾ ਰਹੀ ਸੀ। ਹਾਦਸੇ ਦੇ ਵਿੱਚ ਕਈ ਸਵਾਰੀਆਂ ਨੂੰ ਸੱਟਾਂ ਲੱਗੀਆਂ ਨੇ। ਦੱਸਦੀ ਕਿ ਟਰੈਕਟਰ ਤੇ ਬੈਠਿਆ ਜੋ ਵਿਅਕਤੀ ਸੀ, ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ ਤੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਔਰ ਇਸ ਪੂਰੀ ਘਟਨਾ ਦਾ ਜੇਕਰ ਕਾਰਨ ਦੇਖਿਆ ਜਾਵੇ ਤਾਂ ਤੇਜ਼ ਰਫ਼ਤਾਰ ਇਸ ਪੂਰੇ ਕਾਰਨ ਦੱਸਦੀ ਹੋਈ ਨਜ਼ਰ ਆ ਰਹੀ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਭਿਆਨਕ ਸੜਕ ਹਾਦਸਾ, ਜਿਸ ਦੇ ਵਿੱਚ ਸਵਾਰੀਆਂ ਨਾਲ ਭਰੀ ਹੋਈ ਬੱਸ ਦੀ ਜ਼ੋਰਦਾਰ ਟੱਕਰ ਹੋਈ ਹੈ ਟਰਾਲੀ ਦੇ ਨਾਲ।
ਆਇਆ ਦੇਖਿਆ।
ਆਪਣਾ ਨਾਮ ਤੇ ਪਿੰਡ ਦਾ।
ਮੇਰਾ ਨਾਮ ਮਨਪ੍ਰੀਤ ਸਿੰਘ ਹੈਗਾ। ਮੈਂ ਵੇਰਕੇ ਤੋਂ, ਮੈਂ ਡਿਊਟੀ ਚੱਲਿਆ ਬਟਾਲੇ, ਅਮੂਲ ਚ ਡਿਊਟੀ ਕਰਦਾ ਮੈਂ ਸੇਖੜੀ ਸਾਹਿਬ ਕੋ। ਤੇ ਜਦੋਂ ਵੇਖਿਆ ਰੋਡ ਤੇ ਟ੍ਰੈਫਿਕ ਜਾਮ ਤੇ ਬਿਜਲੀ ਦਾ ਕੰਮ ਕਰਦਾ ਮੈਂ, ਸਾਹਮਣੇ ਤਾਰ ਲਵਾ ਕੇ ਘਰ ਚੋਂ ਕਟਰ ਚਲਾ ਕੇ ਉਹਦੇ ਸਾਰੇ ਬੁਲਟ ਵੜਾਏ, 1.5-2 ਘੰਟੇ ਲੱਗ ਗਏ। ਡਿਊਟੀ ਤੋਂ ਲੇਟ ਹੋ ਗਿਆ 2 ਘੰਟੇ ਮੈਂ। ਉਹ ਫੋਨ ਤੇ ਫੋਨ ਕਰੀ ਜਾਂਦੇ ਆ, ਪਰ ਇਹ ਵੀ ਮੁੰਡੇ ਦੀ ਜਾਨ ਬਚ ਗਈ, ਸਾਨੂੰ ਇੰਨਾ ਸ਼ੁਕਰ ਹੈ ਰੱਬ ਦਾ ਵੀ ਮੁੰਡੇ ਦੀ ਜਾਨ ਬਚ ਗਈ ਬਸ।
ਮੇਰਾ ਹਰਿੰਦਰ ਸਿੰਘ, ਪਿੰਡ ਪਾਖਰਪੁਰ ਤੋਂ ਸੀ। ਸਾਨੂੰ ਪਤਾ ਲੱਗਾ ਐਕਸੀਡੈਂਟ ਹੋਇਆ ਸੀ, ਉਸੇ ਵੇਲੇ ਪਿਛਲੀ ਬੱਸ 'ਚ ਆ ਰਹੇ ਹਾਂ, ਉਤਰ ਕੇ ਪਹਿਲਾਂ ਇੱਥੇ ਪਹੁੰਚੇ ਆ। ਜਦੋਜਹਿਦ ਕਰਕੇ ਬੱਚਾ ਇੱਕ ਫਸਿਆ ਸੀ। ਸਾਰੇ ਪਿੰਡ ਦੇ ਸਹਿਯੋਗ ਨਾਲ ਵੀਰ ਸਾਡੇ ਨਾਲ ਆ, ਆਪਾਂ ਕਟਰ ਦੇ ਨਾਲ ਇਲੈਕਟ੍ਰੀਸ਼ਨ ਬੱਤੀ ਲਵਾ ਕੇ ਉਹਨਾਂ ਨੂੰ ਕੱਢਿਆ ਤੇ ਬੜੀ ਜਦੋਜਹਿਦ ਨਾਲ ਬੱਚਾ ਸਿਹਤਮੰਦ ਆ, ਕੋਈ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਬਚਾਅ ਹੋ ਗਿਆ।
ਤਾਂ ਉਧਰ ਅੰਮ੍ਰਿਤਸਰ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਜੈਤੀਪੁਰ ਤੇ ਪਠਾਨਕੋਟ ਹਾਈਵੇ ਰੋਡ ਤੇ ਇਹ ਪੂਰਾ ਹਾਦਸਾ ਵਾਪਰਿਆ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਦੀ ਟਰਾਲੀ ਦੇ ਨਾਲ ਟੱਕਰ ਹੋਈ ਹੈ। ਦੱਸਦੀ ਕਿ ਗੱਟਿਆਂ ਦੇ ਨਾਲ ਇਹ ਪੂਰੀ ਟਰਾਲੀ ਭਰੀ ਹੋਈ ਸੀ, ਜਿਸ ਦੀ ਟੱਕਰ ਹੁੰਦੀ ਹੈ। ਬਟਾਲਾ ਤੋਂ ਅੰਮ੍ਰਿਤਸਰ ਬੱਸ ਜਾ ਰਹੀ ਸੀ। ਹਾਦਸੇ ਦੇ ਵਿੱਚ ਕਈ ਸਵਾਰੀਆਂ ਨੂੰ ਸੱਟਾਂ ਲੱਗੀਆਂ ਨੇ। ਦੱਸਦੀ ਕਿ ਟਰੈਕਟਰ ਤੇ ਬੈਠਿਆ ਜੋ ਵਿਅਕਤੀ ਸੀ, ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ ਤੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਔਰ ਇਸ ਪੂਰੀ ਘਟਨਾ ਦਾ ਜੇਕਰ ਕਾਰਨ ਦੇਖਿਆ ਜਾਵੇ ਤਾਂ ਤੇਜ਼ ਰਫ਼ਤਾਰ ਇਸ ਪੂਰੇ ਕਾਰਨ ਦੱਸਦੀ ਹੋਈ ਨਜ਼ਰ ਆ ਰਹੀ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਭਿਆਨਕ ਸੜਕ ਹਾਦਸਾ, ਜਿਸ ਦੇ ਵਿੱਚ ਸਵਾਰੀਆਂ ਨਾਲ ਭਰੀ ਹੋਈ ਬੱਸ ਦੀ ਜ਼ੋਰਦਾਰ ਟੱਕਰ ਹੋਈ ਹੈ ਟਰਾਲੀ ਦੇ ਨਾਲ।
ਆਇਆ ਦੇਖਿਆ।
ਆਪਣਾ ਨਾਮ ਤੇ ਪਿੰਡ ਦਾ।
ਮੇਰਾ ਨਾਮ ਮਨਪ੍ਰੀਤ ਸਿੰਘ ਹੈਗਾ। ਮੈਂ ਵੇਰਕੇ ਤੋਂ, ਮੈਂ ਡਿਊਟੀ ਚੱਲਿਆ ਬਟਾਲੇ, ਅਮੂਲ ਚ ਡਿਊਟੀ ਕਰਦਾ ਮੈਂ ਸੇਖੜੀ ਸਾਹਿਬ ਕੋ। ਤੇ ਜਦੋਂ ਵੇਖਿਆ ਰੋਡ ਤੇ ਟ੍ਰੈਫਿਕ ਜਾਮ ਤੇ ਬਿਜਲੀ ਦਾ ਕੰਮ ਕਰਦਾ ਮੈਂ, ਸਾਹਮਣੇ ਤਾਰ ਲਵਾ ਕੇ ਘਰ ਚੋਂ ਕਟਰ ਚਲਾ ਕੇ ਉਹਦੇ ਸਾਰੇ ਬੁਲਟ ਵੜਾਏ, 1.5-2 ਘੰਟੇ ਲੱਗ ਗਏ। ਡਿਊਟੀ ਤੋਂ ਲੇਟ ਹੋ ਗਿਆ 2 ਘੰਟੇ ਮੈਂ। ਉਹ ਫੋਨ ਤੇ ਫੋਨ ਕਰੀ ਜਾਂਦੇ ਆ, ਪਰ ਇਹ ਵੀ ਮੁੰਡੇ ਦੀ ਜਾਨ ਬਚ ਗਈ, ਸਾਨੂੰ ਇੰਨਾ ਸ਼ੁਕਰ ਹੈ ਰੱਬ ਦਾ ਵੀ ਮੁੰਡੇ ਦੀ ਜਾਨ ਬਚ ਗਈ ਬਸ।
ਮੇਰਾ ਹਰਿੰਦਰ ਸਿੰਘ, ਪਿੰਡ ਪਾਖਰਪੁਰ ਤੋਂ ਸੀ। ਸਾਨੂੰ ਪਤਾ ਲੱਗਾ ਐਕਸੀਡੈਂਟ ਹੋਇਆ ਸੀ, ਉਸੇ ਵੇਲੇ ਪਿਛਲੀ ਬੱਸ 'ਚ ਆ ਰਹੇ ਹਾਂ, ਉਤਰ ਕੇ ਪਹਿਲਾਂ ਇੱਥੇ ਪਹੁੰਚੇ ਆ। ਜਦੋਜਹਿਦ ਕਰਕੇ ਬੱਚਾ ਇੱਕ ਫਸਿਆ ਸੀ। ਸਾਰੇ ਪਿੰਡ ਦੇ ਸਹਿਯੋਗ ਨਾਲ ਵੀਰ ਸਾਡੇ ਨਾਲ ਆ, ਆਪਾਂ ਕਟਰ ਦੇ ਨਾਲ ਇਲੈਕਟ੍ਰੀਸ਼ਨ ਬੱਤੀ ਲਵਾ ਕੇ ਉਹਨਾਂ ਨੂੰ ਕੱਢਿਆ ਤੇ ਬੜੀ ਜਦੋਜਹਿਦ ਨਾਲ ਬੱਚਾ ਸਿਹਤਮੰਦ ਆ, ਕੋਈ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਬਚਾਅ ਹੋ ਗਿਆ।
ਤਾਂ ਉਧਰ ਅੰਮ੍ਰਿਤਸਰ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਜੈਤੀਪੁਰ ਤੇ ਪਠਾਨਕੋਟ ਹਾਈਵੇ ਰੋਡ ਤੇ ਇਹ ਪੂਰਾ ਹਾਦਸਾ ਵਾਪਰਿਆ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਦੀ ਟਰਾਲੀ ਦੇ ਨਾਲ ਟੱਕਰ ਹੋਈ ਹੈ। ਦੱਸਦੀ ਕਿ ਗੱਟਿਆਂ ਦੇ ਨਾਲ ਇਹ ਪੂਰੀ ਟਰਾਲੀ ਭਰੀ ਹੋਈ ਸੀ, ਜਿਸ ਦੀ ਟੱਕਰ ਹੁੰਦੀ ਹੈ। ਬਟਾਲਾ ਤੋਂ ਅੰਮ੍ਰਿਤਸਰ ਬੱਸ ਜਾ ਰਹੀ ਸੀ। ਹਾਦਸੇ ਦੇ ਵਿੱਚ ਕਈ ਸਵਾਰੀਆਂ ਨੂੰ ਸੱਟਾਂ ਲੱਗੀਆਂ ਨੇ। ਦੱਸਦੀ ਕਿ ਟਰੈਕਟਰ ਤੇ ਬੈਠਿਆ ਜੋ ਵਿਅਕਤੀ ਸੀ, ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ ਤੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਔਰ ਇਸ ਪੂਰੀ ਘਟਨਾ ਦਾ ਜੇਕਰ ਕਾਰਨ ਦੇਖਿਆ ਜਾਵੇ ਤਾਂ ਤੇਜ਼ ਰਫ਼ਤਾਰ ਇਸ ਪੂਰੇ ਕਾਰਨ ਦੱਸਦੀ ਹੋਈ ਨਜ਼ਰ ਆ ਰਹੀ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਭਿਆਨਕ ਸੜਕ ਹਾਦਸਾ, ਜਿਸ ਦੇ ਵਿੱਚ ਸਵਾਰੀਆਂ ਨਾਲ ਭਰੀ ਹੋਈ ਬੱਸ ਦੀ ਜ਼ੋਰਦਾਰ ਟੱਕਰ ਹੋਈ ਹੈ ਟਰਾਲੀ ਦੇ ਨਾਲ।
ਆਇਆ ਦੇਖਿਆ।
ਆਪਣਾ ਨਾਮ ਤੇ ਪਿੰਡ?
ਮੇਰਾ ਨਾਮ ਮਨਪ੍ਰੀਤ ਸਿੰਘ ਹੈਗਾ, ਮੈਂ ਵੇਰਕੇ ਤੋਂ, ਮੈਂ ਡਿਊਟੀ ਚੱਲਿਆ ਬਟਾਲੇ ਅਮੂਲ ਚ ਡਿਊਟੀ ਕਰਦਾ ਮੈਂ ਸੇਖੜੀ ਸਾਹਿਬ ਕੋ। ਤੇ ਜਦੋਂ ਵੇਖਿਆ ਰੋਡ ਤੇ ਟ੍ਰੈਫਿਕ ਜਾਮ ਤੇ ਬਿਜਲੀ ਦਾ ਕੰਮ ਕਰਦਾ ਮੈਂ, ਸਾਹਮਣੇ ਤਾਰ ਲਵਾ ਕੇ ਘਰ ਚੋਂ ਕਟਰ ਚਲਾ ਕੇ ਉਹਦੇ ਸਾਰੇ ਬੁਲਟ ਬਣਾਏ, 1.5-2 ਘੰਟੇ ਲੱਗ ਗਏ। ਡਿਊਟੀ ਤੋਂ ਲੇਟ ਹੋ ਗਿਆ 2 ਘੰਟੇ ਮੈਂ। ਉਹ ਫੋਨ ਤੇ ਫੋਨ ਕਰੀ ਜਾਂਦੇ ਆ, ਪਰ ਇਹ ਵੀ ਮੁੰਡੇ ਦੀ ਜਾਨ ਬਚ ਗਈ, ਸਾਨੂੰ ਇੰਨਾ ਸ਼ੁਕਰ ਹੈ ਰੱਬ ਦਾ ਵੀ ਮੁੰਡੇ ਦੀ ਜਾਨ ਬਚ ਗਈ ਬਸ।
ਮੇਰਾ ਹਰਿੰਦਰ ਸਿੰਘ, ਪਿੰਡ ਪਾਖਰਪੁਰ ਤੋਂ ਸੀ ਅਸੀਂ। ਸਾਨੂੰ ਪਤਾ ਲੱਗਾ ਐਕਸੀਡੈਂਟ ਹੋਇਆ ਸੀ, ਉਸੇ ਵੇਲੇ ਪਿਛਲੀ ਬੱਸ 'ਚ ਆ ਰਹੇ ਹਾਂ, ਉਤਰ ਕੇ ਪਹਿਲਾਂ ਇੱਥੇ ਪਹੁੰਚੇ ਆ, ਜਦੋਜਹਿਦ ਕਰਕੇ ਬੱਚਾ ਇੱਕ ਫਸਿਆ ਸੀ। ਸਾਰੇ ਪਿੰਡ ਦੇ ਸਹਿਯੋਗ ਨਾਲ ਵੀਰ ਸਾਡੇ ਨਾਲ ਆ, ਆਪਾਂ ਕਟਰ ਦੇ ਨਾਲ ਇਲੈਕਟ੍ਰੀਸ਼ਨ ਬੱਤੀ ਲਵਾ ਕੇ ਉਹਨਾਂ ਨੂੰ ਕੱਢਿਆ ਤੇ ਬੜੀ ਜਦੋਜਹਿਦ ਨਾਲ ਬੱਚਾ ਸਿਹਤਮੰਦ ਆ, ਕੋਈ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਬਚਾਅ ਹੋ ਗਿਆ।